ਸਮਾਣਾ ਸਦਰ ਪੁਲਿਸ ਦੇ ਵੱਲੋਂ ਮੋਬਾਈਲਾਂ ਦੇ ਟਾਵਰਾਂ ਤੋਂ ਬੈਟਰੀਆਂ ਚੋਰੀ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਇਹਨਾਂ ਚੋਰਾਂ ਦੇ ਵੱਲੋਂ ਪਹਿਲਾਂ ਵੀ ਕਈ ਪਿੰਡਾਂ ਦੇ ਵਿੱਚ ਟਾਵਰਾਂ ਤੋਂ ਬੈਟਰੀਆਂ ਚੋਰੀ ਕੀਤੀਆਂ ਗਈਆਂ ਸਨ। ਉੱਥੇ ਹੀ ਪਟਿਆਲਾ ਸਰਕਲ ਦੇ ਸੁਪਰਵਾਈਜ਼ਰ ਲਖਵਿੰਦਰ ਸਿੰਘ ਦੇ ਵੱਲੋਂ ਸਦਰ ਪੁਲਿਸ ਨੂੰ ਕੰਪਲੇਂਟ ਦਿੱਤੀ ਗਈ ਸੀ ਕਿ ਕਥਿਤ ਵਿਅਕਤੀ ਉਹਨਾਂ ਦੇ ਟਾਵਰਾਂ ਤੋਂ ਬੈਟਰੀਆਂ ਚੋਰੀ ਕਰਦੇ ਨੇ ਅਤੇ ਇਹ ਕਾਸਮਪੁਰ ਵਿਖੇ ਵਾਰਦਾਤ ਨੂੰ ਅੰਜਾਮ ਦੇਣ ਗਏ ਸੀ। ਤਾਂ ਪੁਲਿਸ ਦੇ ਵੱਲੋਂ ਅਸਰਪੁਰ ਚੁੱਕੀ ਵਿਖੇ ਨਾਕਾ ਲਗਾਇਆ ਹੋਇਆ ਸੀ ਅਤੇ ਇਹ ਕਥਿਤ ਚੋਰ ਜੋ ਕਿ ਪਟਿਆਲਾ ਤੋਂ ਆ ਰਹੇ ਸੀ, ਤਾਂ ਪੁਲਿਸ ਦੇ ਵੱਲੋਂ ਇਹਨਾਂ ਦੀ ਕਾਰ ਨੂੰ ਰੋਕਿਆ ਗਿਆ ਤਾਂ ਇਹਨਾਂ ਦੇ ਕੋਲੋਂ ਪੰਜ ਬੈਟਰੀਆਂ ਬਰਾਮਦ ਹੋਈਆਂ ਅਤੇ ਮੌਕੇ ਤੇ ਹੀ ਪੁਲਿਸ ਦੇ ਵੱਲੋਂ ਇਹਨਾਂ ਤਿੰਨੇ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਕਿ ਮੈਡੀਕਲ ਕਰਵਾਉਣ ਤੋਂ ਬਾਅਦ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਕਿ ਇਹਨਾਂ ਦਾ ਰਿਮਾਂਡ ਹਾਸਲ ਹੋ ਸਕੇ ਅਤੇ ਇਹਨਾਂ ਤੋਂ ਹੋਰ ਗਹਿਰਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਸਕੇ।
ਇਹਨਾਂ ਦਾ ਜੀ ਮਿਤੀ ਅੱਠ ਅੱਠ ਨੂੰ ਲਖਵਿੰਦਰ ਸਿੰਘ ਹੈ ਆਪਣਾ ਸੁਪਰਵਾਈਜ਼ਰ ਪਟਿਆਲਾ ਸਰਕਲ ਦਾ ਟਾਵਰਾਂ ਦਾ, ਉਹਨੇ ਸਾਡੇ ਕੰਪਲੇਂਟ ਦਿੱਤੀ ਸੀ ਵੀ ਸਾਡੇ ਟਾਵਰਾਂ 'ਤੇ ਵੀ ਗੱਡੀ ਨੰਬਰ ਐਚ ਆਰ ਸੱਤਰ ਈ ਪਚਾਸੀ ਉਣੰਜਾ ਗੱਡੀ ਉਹ ਚੋਰੀ ਕਰਨ ਆਏ ਸੀ ਉੱਥੇ ਕਮਾਸਪੁਰ, ਉੱਥੇ ਉਹ ਪੰਜ ਕੁ ਭੱਜ ਗਏ ਅੱਗੇ।
ਹੂੰ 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 ਹੂੰ
ਫਿਰ ਅਸੀਂ ਆ ਗਿਆਰਾਂ ਤਰੀਕ ਨੂੰ ਫਿਰ ਸਰਵਿਸ ਚ ਬਾਹਰ ਸੀ, ਸਾਨੂੰ ਲਖਵਿੰਦਰ ਸਿੰਘ ਉੱਥੇ ਹਾਜ਼ਰ ਮਿਲਿਆ ਆਪਣੇ ਮੰਡੀ 'ਚ ਟੋਡਰਪੁਰ।
ਹੂੰ ਹੂੰ
ਉਹਨੇ ਦੱਸਿਆ ਵੀ ਇਹ ਚੋਰੀ ਹੋਈ ਸੀ ਟਾਵਰਾਂ 'ਤੇ, ਇੱਕ ਮਰੈੜੀ ਹੋਈ, ਇੱਕ ਹੋਰ ਪਿੰਡ ਹੋਈ ਸੀ ਸਮਾਨਪੁਰ।
ਹੂੰ
ਵੀ ਜੇ ਚੋਰੀ ਕੀਤੀ ਉਹ ਬੰਦੇ ਅੱਜ ਪਟਿਆਲੇ ਤੋਂ ਪਿੰਡ ਦੇ ਵਿੱਚ ਸ- ਸਮੇਤ ਸਮਾਨ ਦੇ ਕਾ- ਨਾਕਾਬੰਦੀ ਕੀਤੀ ਜਾਵੇ ਸਿਰਫ ਚੁਪਕੀ ਤਾਂ ਕਾਬੂ ਆ ਸਕਦੇ।
ਹੂੰ
ਅਸੀਂ ਉੱਥੇ ਨਾਕਾਬੰਦੀ ਕੀਤੀ ਹੈ, ਉੱਧਰੋਂ ਪਟਿਆਲੇ ਵੱਲੋਂ ਇਹ ਗੱਡੀ 'ਚ ਆ ਗਏ।
ਹੂੰ
ਗੱਡੀ 'ਚ ਤਿੰਨ ਬੰਦੇ ਇਹ ਮਿਲ ਗਏ, ਲਵਪ੍ਰੀਤ ਸਿੰਘ, ਮ ਮਦਲ ਸ਼ਾਦ, ਹੰਸਰਾਜ, ਤੇ ਇਹਨਾਂ ਦੇ ਕੋਲੋਂ ਡਿੱਗੀ 'ਚੋਂ ਪੰਜ ਬੈਟਰੀਆਂ ਬਰਾਮਦ ਹੋਈਆਂ ਤੇ ਅੱਗੇ ਤਫਤੀਸ਼ ਜਾਰੀ।
ਹੂੰ ਹੂੰ
ਇਹਨਾਂ ਨਾਲ ਦੇ ਹੋਰ ਵੀ ਨੇ ਜਿਹੜੇ ਉਹਨਾਂ ਦੇ ਵੀ ਪੁਰਾਣੀ ਕੋਖ ਆ ਜੀ ਦਾ ਚੱਲ ਰਿਹਾ ਰਿਕਾਰਡ ਖੰਗਾਲ ਕੇ ਪਤਾ ਲੱਗੇਗਾ ਵੀ ਕੀ ਹੈ ਇਹਨਾਂ ਦਾ। ਵਾਸੀ ਲਵਪ੍ਰੀਤ ਸਿੰਘ ਹੈ ਗਲਾੜ ਦਾ, ਤੇ ਦੂ- ਮੁਹੰਮਦ ਇਰਸ਼ਾਦ ਹੈਗਾ ਯੂਪੀ ਦਾ, ਇਹ ਹਾਲ ਢੁਆਣੇ ਰਹਿ ਦੇ ਕਿਰਾਏ ਤੇ, ਹੰਸਰਾਜ ਖਾਨੇ ਵਾਲੇ ਪਿੰਡ ਦਾ।
ਹੂੰ ਹੂੰ।
ਅੱਜ ਪਹਿਲਾਂ ਪੇਸ਼ ਕੀਤਾ ਸੀ, ਉਹਦੇ ਨਾਲ ਦੋ ਦਾ ਰਿਮਾਂਡ ਸੀ, ਰਿਮਾਂਡ ਖਤਮ ਹੈ ਜੀ, ਇਹਨਾਂ ਦਾ ਮੈਡੀਕਲ ਕਰਾ ਕੇ ਤੇ ਪੇਸ਼ ਕਰਾਂਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।